ਸੁਲਤਾਨਪੁਰ ਲੋਧੀ ਵਿੱਚ ਦਿਨ ਦਿਹਾੜੇ ਦੋ ਦੋ ਲੁੱਟ ਦੀਆਂ ਵਾਰਦਾਤਾਂ ਵਾਪਰੀਆਂ ਨੇ, ਜਿਸ ਤੋਂ ਬਾਅਦ ਇਲਾਕੇ ਵਿੱਚ ਦਹਿਸ਼ਤ ਦਾ ਮਾਹੌਲ ਹੈ। ਦੋ ਮੋਟਰਸਾਈਕਲ ਸਵਾਰ ਅਪਰਾਧੀਆਂ ਵੱਲੋਂ ਕਿਰਪਾਨ ਦੀ ਨੋਕ ਤੇ ਦੋ ਨੌਜਵਾਨਾਂ ਨੂੰ ਲੁੱਟ ਤੋਂ ਬਾਅਦ ਫਰਾਰ ਹੋਣ ਦਾ ਮਾਮਲਾ ਸੀਸੀਟੀਵੀ ਕੈਮਰੇ 'ਚ ਕੈਦ ਹੋ ਗਿਆ। ਦੋਨਾਂ ਨੌਜਵਾਨਾਂ ਵਿੱਚੋਂ ਇੱਕ ਨੇ Nihang Singh ਦਾ ਬਾਣਾ ਪਾਇਆ ਹੋਇਆ ਸੀ। ਜਾਣਕਾਰੀ ਮੁਤਾਬਕ ਗੁਰਦੁਆਰਾ ਬੀਰ ਸਾਹਿਬ ਰੋਡ ਤੇ ਗਰਾਰੀ ਚੌਂਕ ਨੇੜੇ ਇੱਕ ਨੌਜਵਾਨ ਆਪਣੇ ਦੋਸਤ ਦੀ ਸਬਜ਼ੀ ਵਾਲੀ ਰੇਹੜੀ ਕੋਲ ਬੈਠਾ ਸੀ। ਇਸ ਦੌਰਾਨ ਦੋ ਮੋਟਰਸਾਈਕਲ ਸਵਾਰ ਅਚਾਨਕ ਆਏ, ਕਿਰਪਾਨ ਦਿਖਾ ਕੇ ਉਸ ਦੇ ਗਲੇ 'ਚ ਪਾਇਆ ਸੋਨੇ ਦਾ ਲਾਕਟ ਖੋਹ ਕੇ ਮੌਕੇ ਤੋਂ ਫਰਾਰ ਹੋ ਗਏ। ਇਹ ਘਟਨਾ ਨਜ਼ਦੀਕੀ ਸੀਸੀਟੀਵੀ ਵਿੱਚ ਸਪਸ਼ਟ ਤੌਰ ਤੇ ਰਿਕਾਰਡ ਹੋਈ ਹੈ।
ਮੇਰਾ ਨਾਮ ਸੁਬੋਧ ਕੁਮਾਰ ਹੈ ਜੀ। ਮੈਂ ਇੱਥੇ ਦਾਗ ਚੱਕ 'ਚ ਰਹਿੰਦਾ ਵਾਂ। ਮੈਂ ਬੇਰ ਸਾਹਿਬ ਦੇ ਕੋਲ ਬੈਠਾ ਸੀਗਾ, ਆਪਣੇ ਦੋਸਤ ਦੇ ਨਾਲ ਸਬਜ਼ੀ ਦੇ ਰੇਹੜੀ ਲਾਉਂਦਾ ਵਾ, ਉਹਦੇ ਨਾਲ ਹੀ ਮੈਂ ਬੈਠਾ ਸੀਗਾ। ਅਣਜਾਣ ਦੋ ਬੰਦੇ ਆਏ, ਨਾਲੇ ਉਹ ਦੋ ਚਪੇੜਾਂ ਛੱਡੇ, ਨਾਲੇ ਮੈਂ ਲੋਕੇਟ ਖੋ ਕੇ ਲੈ ਗਿਆ ਜੀ।
ਕੀ ਕਹਿੰਦੀ ਪੁਲਿਸ?
ਪੁਲਿਸ ਨੇ ਤਾਂ ਕਿਹਾ ਕਿ ਆ ਕੇ ਮੈਂ ਕੈਮਰਾ ਚੈੱਕ ਕਰੂੰਗਾ, ਨਾਲੇ ਤੈਨੂੰ ਫੋਨ ਕਰੂੰਗਾ, ਪਰ ਅਜੇ ਤੱਕ ਕੁਛ ਨਹੀਂ ਕੀਤਾ।
ਹੋਇਆ ਤੇਰੇ ਕੋਲੋਂ?
ਬਸ ਲੋਕੇਟ ਹੀ ਖੋਇਆ ਸੋਨੇ ਵਾਲਾ।
ਤੇਰੀ ਕੋਈ ਪੁਰਾਣੀ ਰੰਜਿਸ਼ ਤੇ ਨਹੀਂ ਉਹਦੇ ਨਾਲ, ਕੋਈ ਦੁਸ਼ਮਣੀ?
ਨਹੀਂ ਨਹੀਂ, ਕੋਈ ਨਹੀਂ ਜੀ। ਨਾ ਉਹਨੂੰ ਮੈਂ ਉਹਨੂੰ ਜਾਣਦਾ ਵਾ, ਨਾ ਕਦੇ ਉਹਨੂੰ ਦੇਖਿਆ ਮੈਂ ਕਦੇ।
ਕੀ ਮੰਗ ਕਰਦਾ?
ਇਹ ਮੈਂ ਮੰਗ ਕਰਦਾ ਕਿ ਉਹਨੂੰ ਫੜ ਲਓ, ਨਾਲੇ ਮੇਰਾ ਲੋਕੇਟ ਦਵਾ ਦਿਓ।
सत्येंद्र यादव।
क्या घटना हुई है?
रेड़ी पर मैं खड़े था यहाँ पर रेड़ी पर, और दो जाने आए यहाँ मोटरसाइकिल से, लाकेट ठोक रहे चले, चाकू का काट कट के।
कुछ हथियार भी थे उनके पास?
हाँ, दाता ਸੀਗਾ ਵੱਡਾ।
अच्छा, क्या बातचीत क्या हुई आकर?
ਨਿਹੰਗ ਉਹ ਕਹਿੰਦਾ ਤੂੰ ਮੇਰਾ ਬੰਦਾ ਕੁੱਟ ਕੇ ਆਇਆ। ਮੇਰਾ ਬੰਦਾ ਨਹੀਂ ਕੁੱਟਿਆ ਤੁਹਾਡਾ। ਨਾਲ ਹੀ ਚਾਕੂ ਕੱਢਿਆ ਪਿੱਛੋਂ, ਨਾਲ ਗਰਦਨ ਚਾਕੂ ਲਾਈ ਤਾਂ ਉਹਨੇ।
फिर?
ਫਿਰ ਖੋ ਕੇ ਲੈ ਭੱਜ ਗਿਆ ਲਾਕੇਟ ਮੇਰਾ।
लॉकेट किसका था वो?
मेरा था।
चांदी का, सोने का?
सोने का था।
ठीक है, कितना नुकसान हो गया इसमें?
दूसरा पहले लिया था मैं 19,000 का।
हाँ, अब वो मांग करते हैं पुलिस से कोई?
पुलिस से मांग करते मैं लाकेट दो।
कार्रवाई हो।
कार्रवाई हो।
ਇੱਕ ਸਾਨੂੰ ਇਨਫੋਰਮੇਸ਼ਨ ਆਈ ਸੀ ਕਿ ਪ੍ਰਵਾਸੀ ਮਜ਼ਦੂਰ ਨੇ, ਉਹਨਾਂ ਕੋਲੋਂ ਦੁਪਹਿਰੇ ਕਰੀਬ 3 ਵਜੇ ਦੇ ਜਿਹੜੀ ਸਨੈਚਿੰਗ ਕੀਤੀ ਗਈ ਹੈ ਦੋ ਜਾਣਿਆਂ ਤੋਂ। ਸੀਸੀਟੀਵੀ ਵਗੈਰਾ ਅਸੀਂ ਚੈੱਕ ਕਰ ਲਏ ਆ, ਜਲਦੀ ਟ੍ਰੇਸ ਕਰਾਂਗੇ।
ਕੀ ਤੁਸੀਂ ਵੀ ਆਪਣੇ ਵਹੀਕਲ, ਘਰ, ਕਾਰੋਬਾਰ ਜਾਂ ਫਿਰ ਲਾਈਫ ਇੰਸ਼ੋਰੈਂਸ ਲੱਭ ਰਹੇ ਹੋ? ਫਤਿਹ ਇੰਸ਼ੋਰੈਂਸ ਸੋਲਿਊਸ਼ਨ INC ਤੁਹਾਡੇ ਘਰ ਲਈ ਲੈ ਕੇ ਆਏ ਨੇ ਭਰੋਸੇਮੰਦ ਸਸਤੀ ਇੰਸ਼ੋਰੈਂਸ ਸੇਵਾ। ਇੱਥੇ ਹਰ ਤਰ੍ਹਾਂ ਦੀ ਇੰਸ਼ੋਰੈਂਸ ਕੀਤੀ ਜਾਂਦੀ ਹੈ। ਜੇ ਤੁਸੀਂ ਵੀ ਇੰਸ਼ੋਰੈਂਸ ਕਰਵਾਉਣਾ ਚਾਹੁੰਦੇ ਹੋ ਤਾਂ ਅੱਜ ਹੀ ਸੰਪਰਕ ਕਰੋ। ਫਤਿਹ ਇੰਸ਼ੋਰੈਂਸ, ਤੁਹਾਡੇ ਭਰੋਸੇ ਦਾ ਸਾਥੀ।